ਸਮਾਜ ਵਿੱਚ ਹਮੇਸ਼ਾ ਜਿਹੜਾ ਉਹ ਆਪਣੀ ਗੱਲ ਨੂੰ ਬਿਹਤਰ ਤਰੀਕੇ ਨਾਲ ਅਤੇ ਵਧੀਆ ਤਰੀਕੇ ਨਾਲ ਕਹਿਣ ਦੀ ਕੋਸ਼ਿਸ਼ ਕਰੋ, ਕਿਉਂਕਿ ਕਈ ਵਾਰੀ ਤੁਹਾਡੇ ਦੁਆਰਾ ਕੀਤੀ ਗਈ ਗੱਲ ਤੁਹਾਨੂੰ ਬਹੁਤ ਮਾਨ ਸਨਮਾਨ ਦਵਾ ਸਕਦੀ ਹੈ ਅਤੇ ਕਈ ਵਾਰ ਉਸੇ ਗੱਲ ਨੂੰ ਕਹਿਣ ਦਾ ਤੁਹਾਡਾ ਤਰੀਕਾ ਠੀਕ ਨਾ ਹੋਣ ਕਾਰਨ। ਗੱਲ ਕਰਾਂਗੇ। ਇੱਕ ਰਾਜੇ ਨੂੰ ਸੁਪਨਾ ਆਉਂਦਾ ਹੈ ਕਿ ਉਸ ਦੇ ਬਗੀਚੇ ਵਿਚਲੇ ਜਿੰਨੇ ਵੀ ਬੂਟੇ ਨੇ, ਫਲ ਫਰੂਟ ਵਾਲੇ ਜਾਂ ਫੁੱਲਾਂ ਵਾਲੇ, ਉਹ ਸਭ ਮੁਰਝਾ ਕੇ ਸੁੱਕ ਗਏ ਨੇ, ਜਦ ਕਿ ਇੱਕ ਵਿਸ਼ਾਲ ਬੋਹੜ ਦਾ ਦਰਖਤ ਜਿਹੜਾ ਉਹਨੂੰ ਕੋਈ ਅਸਰ ਨਹੀਂ ਹੋਇਆ, ਉਹਦੇ 'ਤੇ ਕੋਈ ਮੌਸਮ ਦਾ ਅਸਰ ਨਹੀਂ ਹੈ, ਉਹਦੇ 'ਤੇ ਕਿਸੇ ਵੀ ਬਿਮਾਰੀ ਦਾ ਕੋਈ ਅਸਰ ਨਹੀਂ ਹੈ, ਉਹ ਉਸੇ ਤਰ੍ਹਾਂ ਹੀ ਹਰਿਆ ਭਰਿਆ ਹੈ। ਅਤੇ ਇਹ ਸੁਪਨਾ ਦੇਖ ਕੇ ਉਹ ਬਹੁਤ ਪਰੇਸ਼ਾਨ ਹੁੰਦਾ ਹੈ, ਉਸਨੂੰ ਸਮਝ ਨਹੀਂ ਆਉਂਦੀ ਕਿ ਇਸ ਦਾ ਅਰਥ ਕੀ ਹੈ। ਤਾਂ ਉਹ ਆਪਣੇ ਰਾਜ ਵਿੱਚ ਮੁਨਾਦੀ ਕਰਵਾਉਂਦਾ ਕਿ ਜਿਹੜਾ ਵੀ ਵਿਅਕਤੀ ਮੇਰੇ ਇਸ ਸੁਪਨੇ ਦਾ ਅਰਥ ਸਮਝਾਏਗਾ, ਮੈਂ ਉਸਨੂੰ ਬਹੁਤ ਇਨਾਮ ਸਨਮਾਨ ਦੇਵਾਂਗਾ, ਮੂੰਹ ਮੰਗਿਆ ਇਨਾਮ ਦਿੱਤਾ ਜਾਏਗਾ। ਮੂੰਹ ਮੰਗਿਆ ਇਨਾਮ ਦੇਣ ਦੀ ਜਿਹੜੀ ਰਵਾਇਤ ਹੈ ਉਹ ਰਜਵਾੜਾਸ਼ਾਹੀ ਦੇ ਦੌਰਾਨ ਚੱਲਦੀ ਰਹੀ ਹੈ, ਕਿਉਂਕਿ ਜਿਸ ਗੱਲ ਤੋਂ ਵੀ ਜਾਂ ਜਿਸ ਵਿਅਕਤੀ ਤੋਂ ਰਾਜਾ ਖੁਸ਼ ਹੋ ਜਾਂਦਾ ਸੀ, ਉਸ ਵਿਅਕਤੀ ਨੂੰ ਬਹੁਤ ਇਨਾਮ ਸਨਮਾਨ ਦਿੱਤੇ ਜਾਂਦੇ ਸਨ। ਅਤੇ ਇਸੇ ਤਰ੍ਹਾਂ ਇਸ ਵਾਰ ਵੀ ਐਲਾਨ ਕੀਤਾ ਗਿਆ ਕਿ ਜਿਹੜਾ ਵੀ ਇਸ ਸੁਪਨੇ ਦਾ ਅਰਥ ਸਮਝਾਏਗਾ, ਉਸ ਨੂੰ ਇਨਾਮ ਦਿੱਤੇ ਜਾਣਗੇ। ਤਾਂ ਇੱਕ ਜੋਤਸ਼ੀ ਆਉਂਦਾ ਹੈ ਅਤੇ ਉਹ ਕਹਿੰਦਾ ਕਿ ਮਹਾਰਾਜ, ਮੈਂ ਤੁਹਾਡੇ ਸੁਪਨੇ ਦਾ ਜਿਹੜਾ ਅਰਥ ਹੈ ਉਹ ਸਮਝਾ ਸਕਦਾ। ਤਾਂ ਰਾਜਾ ਕਹਿੰਦਾ ਕਿ ਹਾਂਜੀ, ਦੱਸੋ। ਤਾਂ ਉਹ ਜੋਤਸ਼ੀ ਆਪਣੀ ਸਮਝ ਮੁਤਾਬਕ ਕਹਿੰਦਾ ਹੈ ਕਿ ਇਸ ਸੁਪਨੇ ਦਾ ਅਰਥ ਹੈ ਕਿ ਤੁਹਾਡੇ ਖਾਨਦਾਨ ਦੇ, ਤੁਹਾਡੇ ਵੰਸ਼ ਦੇ ਜਿੰਨੇ ਵੀ ਲੋਕ ਨੇ, ਪਰਿਵਾਰ ਦੇ ਮੈਂਬਰ ਨੇ, ਉਹ ਉਹਨਾਂ ਦੀ ਮੌਤ ਜਿਹੜੀ ਹੈ ਉਹ ਤੁਹਾਡੇ ਤੋਂ ਪਹਿਲਾਂ ਹੋ ਜਾਏਗੀ ਅਤੇ ਤੁਸੀਂ ਸਭ ਤੋਂ ਜ਼ਿਆਦਾ ਲੰਬੀ ਉਮਰ ਜੀਓਗੇ। ਇਸ 'ਤੇ ਰਾਜਾ ਜਿਹੜਾ ਬਹੁਤ ਖਿਝ ਜਾਂਦਾ ਹੈ ਅਤੇ ਉਹ ਗੁੱਸੇ ਵਿੱਚ ਆਪਣੇ ਸਿਪਾਹੀਆਂ ਨੂੰ ਹੁਕਮ ਦਿੰਦਾ ਹੈ ਕਿ ਇਸ ਨੂੰ ਜੇਲ੍ਹ ਵਿੱਚ ਸੁੱਟ ਦਿਓ ਅਤੇ ਸਖਤ ਸਜ਼ਾ ਦਿਓ। ਅਤੇ ਦੂਸਰੇ ਦਿਨ ਇੱਕ ਨੌਜਵਾਨ ਆਉਂਦਾ ਹੈ ਅਤੇ ਉਹ ਕਹਿੰਦਾ ਕਿ ਮੈਂ ਇਸ ਸੁਪਨੇ ਦਾ ਜਿਹੜਾ ਅਰਥ ਹੈ ਉਹ ਸਮਝਾ ਸਕਦਾ ਜੀ। ਤਾਂ ਰਾਜਾ ਕਹਿੰਦਾ ਕਿ ਠੀਕ ਹੈ। ਉਹ ਨੌਜਵਾਨ ਰਾਜੇ ਨੂੰ ਕਹਿੰਦਾ ਹੈ ਕਿ ਇਸ ਸੁਪਨੇ ਦਾ ਅਰਥ ਇਹ ਹੈ ਕਿ ਤੁਸੀਂ ਆਪਣੇ ਵੰਸ਼, ਆਪਣੇ ਖਾਨਦਾਨ, ਆਪਣੇ ਪਰਿਵਾਰ ਵਿੱਚੋਂ ਸਭ ਤੋਂ ਲੰਬਾ ਸਮਾਂ ਰਾਜ ਸਿੰਘਾਸਨ 'ਤੇ ਬੈਠੋਗੇ ਅਤੇ ਰਾਜ ਕਰੋਗੇ। ਤੁਹਾਡੇ ਰਾਜ ਦੀ ਜਿਹੜੀ ਵਾਹ ਵਾਹ ਉਹ ਬਹੁਤ ਲੰਬਾ ਸਮਾਂ ਹੋਏਗੀ ਅਤੇ ਬਹੁਤ ਦੂਰ ਤੱਕ ਹੋਏਗੀ। ਇਸ 'ਤੇ ਰਾਜਾ ਖੁਸ਼ ਹੋ ਕੇ ਉਸ ਨੌਜਵਾਨ ਨੂੰ ਬਹੁਤ ਇਨਾਮ ਸਨਮਾਨ ਦਿੰਦਾ ਹੈ। ਸੋ ਇਸ ਤਰ੍ਹਾਂ ਉਸੇ ਗੱਲ ਨੂੰ ਹੀ ਕਹਿਣ ਦੇ ਤਰੀਕੇ ਨੇ ਇੱਕ ਜੋਤਸ਼ੀ ਨੂੰ ਜਿਹੜਾ ਹੈ ਉਹ ਜੇਲ੍ਹ ਦੇ ਅੰਦਰ ਪਹੁੰਚਾ ਦਿੱਤਾ ਅਤੇ ਸਜ਼ਾ ਦਾ ਭਾਗੀਦਾਰ ਬਣਾ ਦਿੱਤਾ, ਜਦ ਕਿ ਗੱਲ ਕਹਿਣ ਦੇ ਤਰੀਕੇ ਨੇ ਹੀ ਉਕਤ ਨੌਜਵਾਨ ਨੂੰ ਮਾਣ ਸਨਮਾਨ ਅਤੇ ਸਤਿਕਾਰ ਦਵਾਇਆ। ਸੋ ਜਦੋਂ ਵੀ ਸਮਾਜ ਵਿੱਚ ਕਿਤੇ ਗੱਲ ਕਰੋ ਤਾਂ ਬਹੁਤ ਸੋਚ ਸਮਝ ਕੇ ਕਰਿਆ ਕਰੋ, ਤਾਂ ਕਿ ਤੁਹਾਡਾ ਵੀ ਸਮਾਜ ਵਿੱਚ ਮਾਨ ਸਨਮਾਨ ਜਿਹੜਾ ਉਹ ਬਣਿਆ ਰਹੇ ਅਤੇ ਤੁਹਾਡੇ ਰਿਸ਼ਤੇ ਵੀ ਕਾਇਮ ਰਹਿਣ।